Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਰਸ਼ ਕੌਰ। ਲੁਧਿਆਣੇ ਤੋਂ ਇੱਕ ਮਾਮਲਾ ਸਾਹਮਣੇ ਆਉਂਦਾ ਹੈ ਕਿ ਐਮਐਲਏ Gurpreet Gogi ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ। ਜਦੋਂ ਇਹ ਮਾਮਲਾ ਸਾਹਮਣੇ ਆਉਂਦਾ ਤਾਂ ਕੋਈ ਵੀ ਇਸ ਗੱਲ ਤੇ ਵਿਸ਼ਵਾਸ ਕਰਨ ਨੂੰ ਰਾਜ਼ੀ ਨਹੀਂ ਹੁੰਦਾ, ਕਿਉਂਕਿ ਦੱਸ ਦਈਏ ਇਸ ਤੋਂ ਪਹਿਲਾਂ ਹੀ ਐਮਐਲਏ Gurpreet Gogi ਜਿਹੜਾ ਕਿ ਮੀਟਿੰਗਾਂ ਕਰਦੇ ਹੋਏ ਨਜ਼ਰ ਆਉਂਦੇ ਨੇ ਤੇ ਉਸ ਤੋਂ ਪਹਿਲਾਂ ਐਮਪੀ ਸੰਤ ਬਲਬੀਰ ਸੀਚੇਵਾਲ ਜਿਹੜਾ ਕਿ ਬੁੱਢਾ ਦਰਿਆ ਜਿਹੜਾ ਕਿ ਸਾਫ਼ ਕਰਨ ਲਈ ਉੱਥੇ ਬੈਠੇ ਹੁੰਦੇ ਆ, ਤਾਂ ਉੱਥੇ ਮਿਲਣ ਦੇ ਲਈ Gurpreet Gogi ਵੀ ਪਹੁੰਚਦੇ ਆ ਤੇ ਰਾਤ ਨੂੰ ਅਜਿਹੀ ਘਟਨਾ ਵਾਪਰਦੀ ਹੈ ਕਿ ਤਾਂ ਲਾਇਸੈਂਸ ਰਿਵਾਲਵਰ ਸਾਫ਼ ਕਰਨ ਵੇਲੇ ਅਚਾਨਕ ਗੋਲੀ ਲੱਗਦੀ ਹੈ ਤੇ ਗੋਲੀ ਉਹਨਾਂ ਦੇ ਸਿਰ ਤੇ ਜਾ ਲੱਗਦੀ ਹੈ, ਜਿਸ ਦੌਰਾਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਜਦੋਂ ਇਹ ਘਟਨਾ ਵਾਪਰਦੀ ਉਹਨਾਂ ਨੂੰ ਜਲਦ ਤੋਂ ਜਲਦ ਡੀਐਮਸੀ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਗਈ ਸੀ। ਤਾਂ ਉਸ ਤੋਂ ਬਾਅਦ ਪਰਿਵਾਰ ਦੇ ਵਿੱਚ, ਪਾਰਟੀ ਦੇ ਵਿੱਚ ਜਿਹੜਾ ਕਿ ਲੁਧਿਆਣੇ ਦੇ ਵਿੱਚ ਮਾਤਮ ਛਾ ਜਾਂਦਾ ਹੈ, ਜਿਸ ਤੋਂ ਬਾਅਦ ਸਿਆਸਤਦਾਨ ਵੀ ਲੁਧਿਆਣੇ ਵਿੱਚ ਪਹੁੰਚਦੇ ਨੇ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਨੇ। ਪਰ ਹਜੇ ਵੀ ਇਹ ਸਵਾਲ ਰਹਿੰਦਾ ਕਿ ਆਖਿਰ ਇਹ ਘਟਨਾ ਵਾਪਰੀ ਕਿਵੇਂ? ਤਾਂ ਪਹਿਲਾਂ ਪੁਲਿਸ ਵੱਲੋਂ ਜਿਹੜਾ ਕਿ ਬਿਆਨ ਸਾਹਮਣੇ ਆਉਂਦਾ ਹੈ ਕਿ ਲਾਇਸੈਂਸ ਰਿਵਾਲਵਰ ਸਾਫ਼ ਕਰਦੇ ਸਮੇਂ ਅਚਾਨਕ ਇੱਕ ਗੋਲੀ ਲੱਗੀ ਹੈ, ਉਹ ਗੋਲੀ ਸਿੱਧਾ ਸਿਰ ਤੇ ਜਾ ਵੱਜਦੀ ਹੈ, ਜਿਸ ਕਾਰਨ ਐਮਐਲਏ Gurpreet Gogi ਦੀ ਮੌਤ ਹੋ ਜਾਂਦੀ ਹੈ। ਤਾਂ ਲਗਾਤਾਰ ਫਿਰ ਵੀ ਸਵਾਲ ਸੀ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਐਮਐਲਏ Gurpreet Gogi ਦੀ ਪਤਨੀ ਸੁਖਚੈਨ ਗੋਗੀ ਦਾ ਬਿਆਨ ਸਾਹਮਣੇ ਆਇਆ। ਦੈਨਿਕ ਭਾਸਕਰ ਦੀ ਰਿਪੋਰਟ ਅਨੁਸਾਰ ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਬਿਆਨ ਸਾਹਮਣੇ ਇਹ ਹੈ ਕਿ 11 ਵਜੇ ਦੇ ਕਰੀਬ ਇਹ ਘਟਨਾ ਵਾਪਰਦੀ ਹੈ। ਦੱਸ ਦਈਏ Gurpreet Gogi ਆਪਣੇ ਕਮਰੇ ਦੇ ਵਿੱਚ ਮੌਜੂਦ ਹੁੰਦੇ ਆ, ਜੋ ਕਿ ਲਾਇਸੈਂਸ ਰਿਵਾਲਵਰ ਸਾਫ਼ ਕਰ ਰਹੇ ਹੁੰਦੇ ਆ, ਤੇ ਸੁਖਚੈਨ ਗੋਗੀ ਉਹਨਾਂ ਦੀ ਪਤਨੀ ਰਸੋਈ ਦੇ ਵਿੱਚ ਜਾ ਕੇ ਜਿਹੜਾ ਕਿ ਖਾਣੇ ਨੂੰ ਕਹਿ ਕੇ ਲੌਬੀ ਵੱਲ ਨੂੰ ਜਾ ਰਹੇ ਹੁੰਦੇ ਆ ਤੇ ਉਸੇ ਦੌਰਾਨ ਹੀ ਉਹਨਾਂ ਨੂੰ ਇੱਕ ਆਵਾਜ਼ ਆਉਂਦੀ ਆ। ਪਹਿਲਾਂ ਉਹਨਾਂ ਨੂੰ ਇਹ ਲੱਗਦਾ ਕਿ ਹੀਟਰ ਦੇ ਵਿੱਚ ਜਿਹੜਾ ਕਿ ਧਮਾਕਾ ਹੋਇਆ ਹੈ, ਸ਼ਾਇਦ ਇਸ ਕਰਕੇ ਜਿਹੜੀ ਆਵਾਜ਼ ਆਈ ਹੈ, ਪਰ ਉਹ ਜਦੋਂ ਕਮਰੇ ਦੇ ਵਿੱਚ ਜਾਂਦੇ ਨੇ ਤਾਂ Gurpreet Gogi ਦੇ ਜਿਹੜਾ ਕਿ ਗੋਲੀ ਲੱਗੀ ਹੁੰਦੀ ਹੈ, ਉਹਨਾਂ ਦੇ ਗੋਲੀ ਵੱਜੀ ਹੁੰਦੀ ਹੈ। ਲਾਇਸੈਂਸ ਰਿਵਾਲਵਰ ਸਾਫ਼ ਕਰਦੇ ਸਮੇਂ ਅਚਾਨਕ ਗੋਲੀ ਸਿਰ ਤੇ ਜਾ ਲੱਗਦੀ ਹੈ। ਤਾਂ ਜਦੋਂ ਸੁਖਚੈਨ ਗੋਗੀ ਜਿਹੜਾ ਕਿ ਰੋ ਰਹੇ ਹੁੰਦੇ ਆ ਤਾਂ ਉਸ ਤੋਂ ਬਾਅਦ ਆਵਾਜ਼ ਸੁਣ ਕੇ ਉਹਨਾਂ ਦਾ ਬੇਟਾ ਜੋ ਕਿ ਉੱਤਰਲੇ ਕਮਰੇ 'ਚ ਸੀ, ਤਾਂ ਉਹਨਾਂ ਦਾ ਬੇਟਾ ਵੀ ਭੱਜ ਕੇ ਜਿਹੜਾ ਕਿ ਪਹੁੰਚਦਾ ਔਰ ਬਾਹਰ ਜੋ ਸਿਕਿਉਰਿਟੀ ਆ ਉਹ ਵੀ ਜਿਹੜਾ ਕਿ ਅੰਦਰ ਪਹੁੰਚਦੇ ਆ, ਤੇ ਜਿਸ ਤੋਂ ਬਾਅਦ ਜਲਦ ਤੋਂ ਜਲਦ ਐਮਐਲਏ Gurpreet Gogi ਨੂੰ ਡੀਐਮਸੀ ਹਸਪਤਾਲ ਪਹੁੰਚਾਇਆ ਜਾਂਦਾ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਇੱਥੋਂ ਤੱਕ ਕਿ ਦੈਨਿਕ ਭਾਸਕਰ ਦੀ ਰਿਪੋਰਟ ਦੇ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਸੁਖਚੈਨ ਗੋਗੀ ਦਾ ਇਹ ਵੀ ਕਹਿਣਾ ਹੈ ਕਿ ਇਸ ਦੇ ਵਿੱਚ ਕਿਸੇ ਦੀ ਵੀ ਕੋਈ ਗਲਤੀ ਨਹੀਂ ਹੈਗੀ ਤੇ ਨਾ ਹੀ ਉਹ ਕਿਸੇ ਦੇ ਖਿਲਾਫ ਕੋਈ ਕਾਰਵਾਈ ਕਰਵਾਉਣਾ ਚਾਹੁੰਦੇ ਆ। ਤਾਂ ਹਜੇ ਤੱਕ ਇਹ ਰਿਪੋਰਟ ਜਿਹੜੀ ਕਿ ਸਾਹਮਣੇ ਆਈ ਹੈ, ਪਰ ਦੱਸਦੀ ਲਗਾਤਾਰ ਸਟਾਰਟਿੰਗ ਦੇ ਵਿੱਚ ਵੀ ਇਹੀ ਬਿਆਨ ਦਿੱਤਾ ਗਿਆ ਸੀ ਕਿ ਲਾਇਸੈਂਸ ਰਿਵਾਲਵਰ ਸਾਫ਼ ਕਰਦੇ ਸਮੇਂ ਹੀ ਅਚਾਨਕ ਗੋਲੀ ਲੱਗਣ ਦੇ ਨਾਲ ਹੀ Gurpreet Gogi ਦੀ ਮੌਤ ਹੋਈ ਹੈ। Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਰਸ਼ ਕੌਰ। ਲੁਧਿਆਣੇ ਤੋਂ ਇੱਕ ਮਾਮਲਾ ਸਾਹਮਣੇ ਆਉਂਦਾ ਹੈ ਕਿ ਐਮਐਲਏ Gurpreet Gogi ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ। ਜਦੋਂ ਇਹ ਮਾਮਲਾ ਸਾਹਮਣੇ ਆਉਂਦਾ ਤਾਂ ਕੋਈ ਵੀ ਇਸ ਗੱਲ ਤੇ ਵਿਸ਼ਵਾਸ ਕਰਨ ਨੂੰ ਰਾਜ਼ੀ ਨਹੀਂ ਹੁੰਦਾ, ਕਿਉਂਕਿ ਦੱਸ ਦਈਏ ਇਸ ਤੋਂ ਪਹਿਲਾਂ ਹੀ ਐਮਐਲਏ Gurpreet Gogi ਜਿਹੜਾ ਕਿ ਮੀਟਿੰਗਾਂ ਕਰਦੇ ਹੋਏ ਨਜ਼ਰ ਆਉਂਦੇ ਨੇ ਤੇ ਉਸ ਤੋਂ ਪਹਿਲਾਂ ਐਮਪੀ ਸੰਤ ਬਲਬੀਰ ਸੀਚੇਵਾਲ ਜਿਹੜਾ ਕਿ ਬੁੱਢਾ ਦਰਿਆ ਜਿਹੜਾ ਕਿ ਸਾਫ਼ ਕਰਨ ਲਈ ਉੱਥੇ ਬੈਠੇ ਹੁੰਦੇ ਆ, ਤਾਂ ਉੱਥੇ ਮਿਲਣ ਦੇ ਲਈ Gurpreet Gogi ਵੀ ਪਹੁੰਚਦੇ ਆ ਤੇ ਰਾਤ ਨੂੰ ਅਜਿਹੀ ਘਟਨਾ ਵਾਪਰਦੀ ਹੈ ਕਿ ਤਾਂ ਲਾਇਸੈਂਸ ਰਿਵਾਲਵਰ ਸਾਫ਼ ਕਰਨ ਵੇਲੇ ਅਚਾਨਕ ਗੋਲੀ ਲੱਗਦੀ ਹੈ ਤੇ ਗੋਲੀ ਉਹਨਾਂ ਦੇ ਸਿਰ ਤੇ ਜਾ ਲੱਗਦੀ ਹੈ, ਜਿਸ ਦੌਰਾਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ, ਜਦੋਂ ਇਹ ਘਟਨਾ ਵਾਪਰਦੀ, ਉਹਨਾਂ ਨੂੰ ਜਲਦ ਤੋਂ ਜਲਦ ਡੀਐਮਸੀ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਗਈ ਸੀ। ਤਾਂ ਉਸ ਤੋਂ ਬਾਅਦ ਪਰਿਵਾਰ ਦੇ ਵਿੱਚ, ਪਾਰਟੀ ਦੇ ਵਿੱਚ ਜਿਹੜਾ ਕਿ ਲੁਧਿਆਣੇ ਦੇ ਵਿੱਚ ਮਾਤਮ ਛਾ ਜਾਂਦਾ ਹੈ, ਜਿਸ ਤੋਂ ਬਾਅਦ ਸਿਆਸਤਦਾਨ ਵੀ ਲੁਧਿਆਣੇ ਵਿੱਚ ਪਹੁੰਚਦੇ ਨੇ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਨੇ। ਪਰ ਹਜੇ ਵੀ ਇਹ ਸਵਾਲ ਰਹਿੰਦਾ ਕਿ ਆਖਿਰ ਇਹ ਘਟਨਾ ਵਾਪਰੀ ਕਿਵੇਂ? ਤਾਂ ਪਹਿਲਾਂ ਪੁਲਿਸ ਵੱਲੋਂ ਜਿਹੜਾ ਕਿ ਬਿਆਨ ਸਾਹਮਣੇ ਆਉਂਦਾ ਹੈ ਕਿ ਲਾਇਸੈਂਸ ਰਿਵਾਲਵਰ ਸਾਫ਼ ਕਰਦੇ ਸਮੇਂ ਅਚਾਨਕ ਇੱਕ ਗੋਲੀ ਲੱਗੀ ਹੈ, ਉਹ ਗੋਲੀ ਸਿੱਧਾ ਸਿਰ ਤੇ ਜਾ ਵੱਜਦੀ ਹੈ, ਜਿਸ ਕਾਰਨ ਐਮਐਲਏ Gurpreet Gogi ਦੀ ਮੌਤ ਹੋ ਜਾਂਦੀ ਹੈ। ਤਾਂ ਲਗਾਤਾਰ ਫਿਰ ਵੀ ਸਵਾਲ ਸੀ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਐਮਐਲਏ Gurpreet Gogi ਦੀ ਪਤਨੀ ਸੁਖਚੈਨ ਗੋਗੀ ਦਾ ਬਿਆਨ ਸਾਹਮਣੇ ਆਇਆ। ਦੈਨਿਕ ਭਾਸਕਰ ਦੀ ਰਿਪੋਰਟ ਅਨੁਸਾਰ ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਬਿਆਨ ਸਾਹਮਣੇ ਇਹ ਹੈ ਕਿ 11 ਵਜੇ ਦੇ ਕਰੀਬ ਇਹ ਘਟਨਾ ਵਾਪਰਦੀ ਹੈ। ਦੱਸ ਦਈਏ, Gurpreet Gogi ਆਪਣੇ ਕਮਰੇ ਦੇ ਵਿੱਚ ਮੌਜੂਦ ਹੁੰਦੇ ਆ, ਜੋ ਕਿ ਲਾਇਸੈਂਸ ਰਿਵਾਲਵਰ ਸਾਫ਼ ਕਰ ਰਹੇ ਹੁੰਦੇ ਆ, ਤੇ ਸੁਖਚੈਨ ਗੋਗੀ ਉਹਨਾਂ ਦੀ ਪਤਨੀ ਰਸੋਈ ਦੇ ਵਿੱਚ ਜਾ ਕੇ ਜਿਹੜਾ ਕਿ ਖਾਣੇ ਨੂੰ ਕਹਿ ਕੇ ਲੌਬੀ ਵੱਲ ਨੂੰ ਜਾ ਰਹੇ ਹੁੰਦੇ ਆ ਤੇ ਉਸੇ ਦੌਰਾਨ ਹੀ ਉਹਨਾਂ ਨੂੰ ਇੱਕ ਆਵਾਜ਼ ਆਉਂਦੀ ਆ। ਪਹਿਲਾਂ ਉਹਨਾਂ ਨੂੰ ਇਹ ਲੱਗਦਾ ਕਿ ਹੀਟਰ ਦੇ ਵਿੱਚ ਜਿਹੜਾ ਕਿ ਧਮਾਕਾ ਹੋਇਆ, ਸ਼ਾਇਦ ਇਸ ਕਰਕੇ ਜਿਹੜੀ ਆਵਾਜ਼ ਆਈ ਹੈ, ਪਰ ਉਹ ਜਦੋਂ ਕਮਰੇ ਦੇ ਵਿੱਚ ਜਾਂਦੇ ਨੇ ਤਾਂ Gurpreet Gogi ਦੇ ਜਿਹੜਾ ਕਿ ਗੋਲੀ ਲੱਗੀ ਹੁੰਦੀ ਹੈ, ਉਹਨਾਂ ਦੇ ਗੋਲੀ ਵੱਜੀ ਹੁੰਦੀ ਹੈ। ਲਾਇਸੈਂਸ ਰਿਵਾਲਵਰ ਸਾਫ਼ ਕਰਦੇ ਸਮੇਂ ਅਚਾਨਕ ਗੋਲੀ ਸਿਰ ਤੇ ਜਾ ਲੱਗਦੀ ਹੈ। ਤਾਂ ਜਦੋਂ ਸੁਖਚੈਨ ਗੋਗੀ ਜਿਹੜਾ ਕਿ ਰੋ ਰਹੇ ਹੁੰਦੇ ਆ, ਤਾਂ ਉਸ ਤੋਂ ਬਾਅਦ ਆਵਾਜ਼ ਸੁਣ ਕੇ ਉਹਨਾਂ ਦਾ ਬੇਟਾ ਜੋ ਕਿ ਉੱਤਰਲੇ ਕਮਰੇ 'ਚ ਸੀ, ਤਾਂ ਉਹਨਾਂ ਦਾ ਬੇਟਾ ਵੀ ਭੱਜ ਕੇ ਜਿਹੜਾ ਕਿ ਪਹੁੰਚਦਾ ਔਰ ਬਾਹਰ ਜੋ ਸਿਕਿਉਰਿਟੀ ਆ ਉਹ ਵੀ ਜਿਹੜਾ ਕਿ ਅੰਦਰ ਪਹੁੰਚਦੇ ਆ, ਤੇ ਜਿਸ ਤੋਂ ਬਾਅਦ ਜਲਦ ਤੋਂ ਜਲਦ ਐਮਐਲਏ Gurpreet Gogi ਨੂੰ ਡੀਐਮਸੀ ਹਸਪਤਾਲ ਪਹੁੰਚਾਇਆ ਜਾਂਦਾ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਇੱਥੋਂ ਤੱਕ ਕਿ ਦੈਨਿਕ ਭਾਸਕਰ ਦੀ ਰਿਪੋਰਟ ਦੇ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਸੁਖਚੈਨ ਗੋਗੀ ਦਾ ਇਹ ਵੀ ਕਹਿਣਾ ਹੈ ਕਿ ਇਸ ਦੇ ਵਿੱਚ ਕਿਸੇ ਦੀ ਵੀ ਕੋਈ ਗਲਤੀ ਨਹੀਂ ਹੈਗੀ ਤੇ ਨਾ ਹੀ ਉਹ ਕਿਸੇ ਦੇ ਖਿਲਾਫ ਕੋਈ ਕਾਰਵਾਈ ਕਰਵਾਉਣਾ ਚਾਹੁੰਦੇ ਆ। ਤਾਂ ਹਜੇ ਤੱਕ ਇਹ ਰਿਪੋਰਟ ਜਿਹੜੀ ਕਿ ਸਾਹਮਣੇ ਆਈ ਹੈ, ਪਰ ਦੱਸਦੀ ਲਗਾਤਾਰ ਸਟਾਰਟਿੰਗ ਦੇ ਵਿੱਚ ਵੀ ਇਹੀ ਬਿਆਨ ਦਿੱਤਾ ਗਿਆ ਸੀ ਕਿ ਲਾਇਸੈਂਸ ਰਿਵਾਲਵਰ ਸਾਫ਼ ਕਰਦੇ ਸਮੇਂ ਹੀ ਅਚਾਨਕ ਗੋਲੀ ਲੱਗਣ ਦੇ ਨਾਲ ਹੀ Gurpreet Gogi ਦੀ ਮੌਤ ਹੋਈ ਹੈ।